DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਆਮ ਆਦਮੀ ਪਾਰਟੀ ਦੇ ਵੱਲੋਂ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਜਿੱਤ ਹੈ ਪ੍ਰਾਪਤ ਕੀਤੀ ਗਈ ਹੈ। ਤਾਂ ਸਾਰੇ ਪੰਜਾਬ ਦੀਆਂ ਨਿਗਾਹਾਂ ਜਿਹੜੀਆਂ ਨੇ ਉਹ ਤਰਨਤਾਰਨ ਰਿਜ਼ਲਟ ਦੇ ਉੱਤੇ ਟਿਕੀਆਂ ਹੋਈਆਂ ਸੀ। ਤਾਂ ਰਸਮੀ ਤੌਰ ਤੇ ਉਸ ਦਾ ਜਿਹੜਾ ਐਲਾਨ ਉਹ ਕਰ ਦਿੱਤਾ ਗਿਆ, ਤਾਂ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਗਿਆਰਾਂ ਹਜ਼ਾਰ ਤੋਂ ਵੱਧ ਦੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਗਈ ਹੈ। ਦੂਜੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਰਹੀ ਹੈ। ਤਾਂ ਮੇਰੇ ਨਾਲ ਮਾਲਵਾ ਸੈਂਟਰਲ ਜ਼ੋਨ ਤਿੰਨ ਦੇ ਪ੍ਰਧਾਨ ਪਰਮਿੰਦਰ ਸਿੰਘ ਸੰਧੂ। ਸੰਧੂ ਸਾਹਿਬ, ਤੁਸੀਂ ਵੀ ਬਹੁਤ ਸਾਰੀ ਉੱਥੇ ਮਿਹਨਤ ਕੀਤੀ, ਪੰਦਰਾਂ ਦਿਨ ਉੱਥੇ ਲਗਾ ਕੇ ਆਏ ਲਗਾਤਾਰ। ਕੀ ਲੱਗਦਾ ਤੁਹਾਨੂੰ ਪਹਿਲਾਂ ਵੀ ਐਡੀ ਵੱਡੀ ਜਿੱਤ ਪ੍ਰਾਪਤ ਕਰਕੇ ਨੈਕ ਟੂ ਨੈਕ ਜਿਹੜਾ ਕਿ ਮੁਕਾਬਲਾ ਜਿਹੜਾ ਮੰਨਿਆ ਜਾ ਰਿਹਾ ਸੀਗਾ?
ਪਹਿਲਾਂ ਤਾਂ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਜੋ ਐਡੀ ਵੱਡੀ ਜਿਹੜੀ ਫਤਿਹ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਜਿਹੜੀ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਜਿਤਾ ਕੇ ਹਰਮੀਤ ਸਿੰਘ ਸੰਧੂ ਨੂੰ ਭੇਜਿਆ, ਉਹਦੇ ਲਈ ਪੰਜਾਬ ਦੇ ਸਾਰੇ ਹੀ ਵੋਟਰਾਂ, ਸਪੋਰਟਰਾਂ ਤੇ ਵਿੰਗ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ।
ਮਤਲਬ ਜਿਵੇਂ ਸਵੇਰੇ ਪਹਿਲਾਂ ਈਵੀਐਮ ਖੁੱਲੀਆਂ, ਪਹਿਲੇ ਰਾਊਂਡ ਦੂਜੇ ਰਾਊਂਡ ਦੇ ਵਿੱਚ ਅਕਾਲੀ ਦਲ ਅੱਗੇ ਚੱਲ ਰਿਹਾ ਸੀ, ਧੜਕਣ ਤੇ ਇੱਕ ਵਾਰ ਤੇਜ਼ ਹੋ ਗਈ ਹੋਣੀ ਹੈ।
ਨਹੀਂ ਜੀ ਬਾਈ ਜੀ, ਸਾਨੂੰ ਸੀਗਾ ਵੀ ਚਲੋ ਅਕਾਲੀ ਦਲ ਵੀ ਪੰਜ ਦਸ ਮਿੰਟ ਲਈ, ਪੰਦਰਾਂ ਮਿੰਟ ਲਈ ਖੁਸ਼ ਹੋ ਜਾਵੇ। ਗੱਲ ਇਹ ਆ ਵੀ ਜਿਹੜੀ ਸਾਡੀ ਪੰਜਾਬ ਦੀ ਅਗਵਾਈ ਆ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਕੀਤੇ ਹੋਏ ਕੰਮ, ਲੋਕਾਂ ਨੇ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ, ਕਿਉਂਕਿ ਆਮ ਆਦਮੀ ਪਾਰਟੀ ਇੱਕ ਜਿਹੜੇ ਵਰਕਰ ਨੇ, ਜਿੰਨੇ ਅਹੁਦੇਦਾਰ ਨੇ, ਜਿੰਨੇ ਐਮਐਲਏ ਨੇ, ਆਮ ਘਰਾਂ ਦੇ ਵਿੱਚੋਂ ਨਿਕਲੇ ਨੇ। ਆਮ ਘਰਾਂ ਦੇ ਵਿੱਚੋਂ ਨਿਕਲ ਕੇ, ਕਿਉਂਕਿ ਉਹਨਾਂ ਨੂੰ ਆਮ ਘਰਾਂ ਦੇ ਲੋਕਾਂ ਦਾ ਦਰਦ ਪਤਾ। ਇਹਨਾਂ ਚੀਜ਼ਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਸਿੱਖਿਆ ਤੇ ਕੰਮ ਕੀਤਾ, ਰੋਜ਼ਗਾਰ ਦਿੱਤਾ ਲੋਕਾਂ ਨੂੰ, ਸਤਵੰਜਾ ਹਜ਼ਾਰ ਸਰਕਾਰੀ ਪੋਸਟ ਜਿਹੜੀਆਂ ਨੌਕਰੀਆਂ ਨੇ ਨੌਜਵਾਨਾਂ ਨੂੰ ਮਿਲੀਆਂ। ਤੇ ਉਸ ਤੋਂ ਬਾਅਦ ਹੈਲਥ ਦੇ ਹੈਲਥ ਦੇ ਤਕਰੀਬਨ ਨੌ ਸੌ ਪਲੱਸ ਜਿਹੜੇ ਨੇ ਆਪਣੀਆਂ ਜਿਹੜੀਆਂ ਕੈਂਪ, ਆਪਣੇ ਕਲੀਨਿਕਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਖੁੱਲ੍ਹ ਚੁੱਕੀਆਂ। ਪੰਜਾਬ ਸਰਕਾਰ ਹਮੇਸ਼ਾ ਪਹਿਲੇ ਦਿਨ ਤੋਂ ਉਹਨਾਂ ਦਾ ਮਿਸ਼ਨ ਰਿਹਾ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਦੀ ਚੁਣੀ ਹੋਈ ਪਾਰਟੀ ਦੇ ਲੋਕਾਂ ਲਈ ਕੰਮ ਕਰਨਾ। ਲੋਕਾਂ ਨੇ ਬੜਾ ਵੱਡਾ ਫਤਵਾ ਜਿਹੜਾ ਵਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਦਿੱਤਾ। ਮੈਂ ਫਿਰ ਦੁਬਾਰਾ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਆ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਸਾਡੇ ਯੂਥ ਵਿੰਗ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਤੁਸੀਂ ਦੇਖਿਆ ਹੋਣਾ ਵੀ ਨੌ ਤਰੀਕ ਨੂੰ ਸਾਡੀ ਡਿਊਟੀ ਲੱਗੀ ਸੀ, ਸਾਡੇ ਸੁਪਰੀਮੋ ਜਿਹਨਾਂ ਮਨੀਸ਼ ਸਿਸੋਦੀਆ ਜੀ, ਸ੍ਰੀ ਦੀਪਕ ਚੌਹਾਨ ਜੀ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਮੋਟੀਵੇਟ ਕੀਤਾ। ਤਕਰੀਬਨ ਜਦੋਂ ਦੇ ਇੰਚਾਰਜ ਮਨੀਸ਼ ਸਰ ਬਣੇ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਲਈ ਜਿਹੜਾ ਯੂਥ ਵਿੰਗ ਆ ਪੰਜਾਬ ਦੇ ਵਿੱਚ ਇੰਨਾ ਤਗੜਾ ਕੀਤਾ, ਜਿਹੜਾ ਯੂਥ ਆ ਪੱਬਾਂ ਪਾਰ ਹੋ ਕੇ ਅੱਜ ਮੈਦਾਨ ਦੇ ਵਿੱਚ ਆ। ਦੋ ਹਜ਼ਾਰ ਜਿੱਦਾਂ ਹੀ ਆਹ ਇਲੈਕਸ਼ਨ ਜਿੱਤੇ, ਇਸੇ ਤਰੀਕੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੱਡੀ ਲੀਡ ਲੀਡ ਦੇ ਨਾਲ ਤੇ ਵੱਧ ਤੋਂ ਵੱਧ ਸੀਟਾਂ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ ਤੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਸਤਾਈ ਦੀ ਸਰਕਾਰ ਬਣੂਗੀ।
ਪਰ ਜਿਸ ਤਰ੍ਹਾਂ ਦੇ ਨਾਲ ਫਲੱਡ ਪਿੱਛੇ ਆ ਕੇ ਹਟੇ ਨੇ, ਹਾਲਾਂਕਿ ਹਜੇ ਵੀ ਲੋਕ ਫਲੱਡ ਦੇ ਹਾਲਾਤਾਂ ਤੋਂ ਬਾਹਰ ਨਹੀਂ ਨਿਕਲ ਪਾਏ। ਜਿੱਦਾਂ ਹੀ ਸਵੇਰੇ ਪਹਿਲੇ ਦੋ ਰਾਊਂਡ ਦੀ ਕਾਊਂਟਿੰਗ ਹੁੰਦੀ ਹੈ, ਕਾਫੀ ਸਾਰੇ ਚੈਨਲ ਚਰਚਾ ਹੋਣ ਲੱਗੀ, ਕਹਿੰਦੇ ਵੀ ਅਕਾਲੀ ਦਲ ਅੱਗੇ ਚੱਲ ਰਿਹਾ, ਹੋ ਸਕਦਾ ਜਿਸ ਤਰ੍ਹਾਂ ਦੇ ਨਾਲ ਸੁਖਬੀਰ ਨੇ ਸੇਵਾ ਕੀਤੀ ਹੈ ਵੀ ਸ਼ਾਇਦ ਸੁਖਬੀਰ ਦਾ ਫੈਕਟਰ ਉਹ ਉਹ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ ਵੀ ਅਕਾਲੀ ਦਲ ਸ਼ਾਇਦ ਜਿੱਤ ਸਕਦਾ। ਤਾਂ ਉਸ ਵੇਲੇ ਧੜਕਣਾਂ ਕਿਹੋ ਜਿਹੀਆਂ ਸੀਗੀਆਂ, ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਸੀਗਾ?
ਬਾਈ ਜੀ, ਸਾਨੂੰ ਪਤਾ ਸੀਗਾ, ਕੋਈ ਗੱਲ ਨਹੀਂ, ਥੋੜ੍ਹੀ ਦੇਰ ਲਈ ਜੋ ਦੋ ਜਾਂ ਤਿੰਨ ਰਾਊਂਡਾਂ ਦੇ ਵਿੱਚ ਆਇਆ, ਪਰ ਸਾਨੂੰ ਇਹ ਪਤਾ ਸੀ ਲੋਕਾਂ ਲਈ ਜੋ ਕੀਤੇ ਹੋਏ ਕੰਮ ਨੇ ਕਿ ਲੋਕਾਂ ਨੇ ਉੱਥੇ ਆਪਣੀ ਸਟੈਂਪ ਲਾਈ ਆ, ਵੋਟ ਪਾ ਕੇ ਹਰਮੀਤ ਸੰਧੂ ਨੂੰ ਨਹੀਂ, ਇਹ ਵਿਕਾਸ ਨੂੰ ਵੋਟ ਪਾਈ ਆ, ਜੋ ਮਾਨ ਸਾਹਿਬ ਦੇ ਕੀਤੇ ਕੰਮ ਆ, ਕੰਮਾਂ ਨੂੰ ਵੋਟ ਪਾਈ ਆ।
ਤੇ ਮਿਹਨਤ ਕਿੰਨੀ ਕੁ ਕਰਨੀ ਪਈ ਉੱਥੇ? ਇੱਕ ਤਾਂ ਹੁੰਦਾ ਵੀ ਯਾਰ ਬਾਈਪੋਲ ਹੈ, ਸਰਕਾਰ ਸਾਡੀ ਹੈ, ਜਿੱਤੀ ਜਾਣੀ ਹੈ, ਮਿਹਨਤ ਕਰਨ ਦੀ ਲੋੜ ਨਹੀਂ, ਪਰ ਉੱਥੇ ਮਿਹਨਤ ਕਿੰਨੀ ਕਰਨੀ ਪਈ?
ਨਹੀਂ, ਵਰਕਰ ਦਾ ਕੰਮ ਆ ਜੀ ਮਿਹਨਤ ਕਰਨਾ। ਅਸੀਂ ਛੋਟੇ ਵਰਕਰ ਆ, ਸ਼ੁਰੂ ਤੋਂ ਹੀ ਅਸੀਂ ਸਾਡੀ ਜਿੱਥੇ ਪਾਰਟੀ ਨੇ ਡਿਊਟੀ ਲਾਈ ਆ, ਜਿੱਥੇ ਬਾਹਰਲੀਆਂ ਸਟੇਟਾਂ 'ਚ ਵੀ ਲਾਉਂਦੇ ਰਹੇ ਨੇ, ਸਾਡੀ ਜੇ ਡਿਊਟੀ ਦਰੀਆਂ ਵਿਛਾਉਣ ਤੇ ਲਾਤੀ, ਵਿੱਚ ਦਰੀਆਂ ਤੇ ਵੀ ਲੱਗ ਗਏ, ਸਾਡੀ ਪੋਸਟਰਾਂ ਤੇ ਲਾਤੀ, ਪੋਸਟਾਂ ਤੇ ਵੀ ਲੱਗ ਗਏ। ਲੋਕਾਂ ਨੂੰ ਜਦੋਂ ਅਸੀਂ ਲੋਕਾਂ ਕੋਲ ਗਏ ਆ, ਲੋਕਾਂ ਨੇ ਸਾਨੂੰ ਇਹੀ ਕਿਹਾ, ਸਾਨੂੰ ਇਹੀ ਫਤਵਾ ਦਿੱਤਾ ਵੀ ਤੁਸੀਂ ਜਿੱਤੇ ਹੋਏ ਹੋ, ਤੁਹਾਨੂੰ ਸਾਰੇ ਪਿੰਡਾਂ ਦੇ ਪਿੰਡ ਵਨ ਸਾਈਡ ਉਹਨਾਂ ਨੇ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ ਜਿਤਾਵਾਂਗੇ। ਉਹੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਗਿਆਰਾਂ ਹਜ਼ਾਰ ਪਲੱਸ ਲੀਡ ਜਿਹੜੀ ਆਮ ਆਦਮੀ ਪਾਰਟੀ ਦੀ ਆਈ ਹੈ।
ਪਰ ਪਿੱਛੇ ਇੱਕ ਦੋ ਖਬਰਾਂ ਇਹੋ ਜਿਹੀਆਂ ਵੀ ਦੇਖਣ ਨੂੰ ਮਿਲੀਆਂ ਜਿਹਦੇ ਵਿੱਚ ਕੁਝ ਵੀਡੀਓ ਵਾਇਰਲ, ਕਹਿੰਦੇ ਆਮ ਆਦਮੀ ਪਾਰਟੀ ਦਾ ਬੂਥ ਤੱਕ ਨਹੀਂ ਲੱਗਿਆ, ਫਿਰ ਵੀ ਜਿੱਤ ਪ੍ਰਾਪਤ ਹੋ ਗਈ।
ਤੁਸੀਂ ਦੇਖ ਸਕਦੇ ਹੋ ਜੇ ਬੂਥ ਲੱਗੇ ਤਾਂ ਤਾਂ ਹੀ ਐਡਾ ਵੱਡਾ ਫਤਵਾ ਜਿਹੜਾ ਵਾ ਲੋਕਾਂ ਨੇ ਦਿੱਤਾ।
ਤੇ ਯੂਥ ਦਾ ਕਿੰਨਾ ਕੁ ਰੋਲ ਰਿਹਾ ਇਸ ਚੋਣਾਂ ਦੇ ਵਿੱਚ?
ਜਦੋਂ ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਰ ਤੇ ਦੀਪਕ ਜੀ ਨੇ ਜਦੋਂ ਸਾਡੀ ਡਿਊਟੀ ਲਾਈ ਆ, ਪੰਦਰਾਂ ਦਿਨ ਦਾ ਸਮਾਂ ਸਾਡੇ ਕੋਲ ਸੀਗਾ, ਸਾਡੀ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਡਿਊਟੀਆਂ ਲਾਈਆਂ, ਅਸੀਂ ਯੂਥ ਨੂੰ ਮਿਲੇ, ਯੂਥ ਦੇ ਵਿੱਚ ਭਾਰੀ ਉਤਸ਼ਾਹ ਸੀ। ਜਦੋਂ ਅਸੀਂ ਯੂਥ ਨੂੰ ਮਿਲਦੇ, ਯੂਥ ਨੇ ਇਹੀ ਗੱਲ ਕਹੀ ਵੀ ਜਿੰਨਾ ਯੂਥ ਆ ਆਮ ਆਦਮੀ ਪਾਰਟੀ ਦੇ ਨਾਲ ਹੈ, ਕਿਉਂਕਿ ਯੂਥ ਨੂੰ ਸਾਡੀ ਸਰਕਾਰ ਨੇ ਨਸ਼ਿਆਂ ਤੋਂ ਹਟਾ ਕੇ ਯੂਥ ਨੂੰ ਗਰਾਊਂਡਾਂ ਦੇ ਨਾਲ ਜੋੜਿਆ। ਅਸੀਂ ਯੂਥ ਕਲੱਬ ਵੀ ਪੰਜਾਬ ਦੇ ਵਿੱਚ ਬਣਾ ਰਹੇ ਹਾਂ, ਉਹਨਾਂ ਨੂੰ ਰੋਜ਼ਗਾਰ ਦੇ ਰਹੇ ਹਾਂ। ਇੱਦਾਂ ਦੇ ਬਹੁਤ ਜਿਹੜੇ ਯੂਥ ਲਈ ਕੰਮ ਆ ਜਿਹੜੇ ਸਾਡੀ ਸਰਕਾਰ ਕਰਦੀ ਪਈ ਹੈ। ਇਸ ਕਰਕੇ ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਸਰਕਾਰ ਬਣਨੀ ਹੈ, ਯੂਥ ਦਾ ਸਭ ਤੋਂ ਵੱਡਾ ਅਹਿਮ ਰੋਲ ਹੋਊਗਾ, ਕਿਉਂਕਿ ਹਰ ਇੱਕ ਪਾਰਟੀ ਦੀ ਰੀੜ੍ਹ ਦੀ ਹੱਡੀ ਯੂਥ ਹੁੰਦਾ ਤੇ ਜਿਹੜਾ ਯੂਥ ਨੇ ਐਡਾ ਵੱਡਾ ਰੋਲ ਅਦਾ ਕੀਤਾ, ਕਿਉਂਕਿ ਪਾਰਟੀ ਨਾਲ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਤੋਂ ਸਾਡੇ ਜਤਿੰਦਰ ਸਿੰਘ ਖੰਗੂੜਾ ਜੀ ਆ, ਜਿਨ੍ਹਾਂ ਨੇ ਕੱਲ੍ਹ ਪਲੈਨਿੰਗ ਬੋਰਡ ਦਾ ਚਾਰਜ ਸਾਂਭਿਆ, ਉਹਨਾਂ ਨੇ ਵੀ ਜਿਹੜੀ ਆਪਣੀ ਸਫ਼ਰ ਦੀ ਸ਼ੁਰੂਆਤ ਆ ਯੂਥ ਵਿੰਗ ਤੋਂ ਸਟਾਰਟ ਕੀਤੀ। ਸਾਡੇ ਡਿਸਟ੍ਰਿਕਟ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀਗੀ, ਅਸੀਂ ਇਕੱਠੇ ਦੋਵੇਂ ਭਰਾਵਾਂ ਨੇ ਹੀ ਕੰਮ ਕੀਤਾ ਤੇ ਅੱਜ ਦੇਖੋ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਹੈੱਡ ਨੇ, ਜ਼ਿਲ੍ਹੇ ਦੇ ਮਾਲਕ ਨੇ ਤੇ ਪਲੈਨਿੰਗ ਬੋਰਡ ਦੀ ਚੇਅਰਮੈਨੀ ਉਹਨਾਂ ਦੇ ਕੋਲ। ਇੱਦਾਂ ਦੇ ਕਈ ਸਾਡੇ ਯੂਥ ਵਿੰਗ ਦੇ ਅਹੁਦੇਦਾਰ ਆ ਜਿਨ੍ਹਾਂ ਨੂੰ ਚੇਅਰਮੈਨੀਆਂ ਦਿੱਤੀਆਂ, ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ। ਇਹਨਾਂ ਦਾ ਸਾਰਿਆਂ ਦਾ ਕੋਈ ਵੀ ਪੋਲੀਟੀਕਲ ਬੈਕਗਰਾਊਂਡ ਨਹੀਂ ਹੈਗਾ। ਇਹਨਾਂ ਦੇ ਕੰਮਾਂ ਨੂੰ ਦੇਖਦੇ, ਕਿਉਂਕਿ ਆਮ ਆਦਮੀ ਪਾਰਟੀ ਹੀ ਇੱਦਾਂ ਦੀ ਪਾਰਟੀ ਆ ਜਿਹੜੀ ਤੁਹਾਡੇ ਕੰਮ ਦੇ ਆਧਾਰ ਤੇ, ਤੁਹਾਡੀ ਮਿਹਨਤ ਦੇ ਆਧਾਰ ਤੇ ਤੁਹਾਨੂੰ ਜਿਹੜਾ ਮਾਣ ਸਨਮਾਨ ਦਿੰਦੀ ਆ। ਕਿਉਂਕਿ ਮੈਂ ਵੀ, ਤੁਸੀਂ ਦੇਖੋ, ਮੈਂ ਵੀ ਇੱਕ ਆਮ ਘਰ ਦਾ ਮੁੰਡਾ ਵਾਂ, ਮੇਰਾ ਕੋਈ ਪੋਲੀਟੀਕਲ ਬੈਕਗਰਾਊਂਡ ਨਹੀਂ ਹੈਗਾ। ਮੈਂ ਜ਼ਿਲ੍ਹੇ 'ਚ ਵੀ ਜ਼ਿੰਮੇਵਾਰੀ, ਕਿਉਂਕਿ ਮੈਨੂੰ ਪਾਰਟੀ ਨੇ ਅੱਜ ਤੱਕ ਜਿੰਨੀਆਂ ਵੀ ਜ਼ਿੰਮੇਵਾਰੀਆਂ ਦਿੱਤੀਆਂ, ਚਾਹੇ ਦਿਨ ਸੀ ਚਾਹੇ ਰਾਤ ਸੀਗਾ, ਜਿਹੜਾ ਵੀ ਹੁਕਮ ਪਾਰਟੀ ਦਾ ਆਇਆ, ਦਿਨ ਰਾਤ ਉਹਦੇ ਤੇ ਕੰਮ ਕੀਤਾ, ਮਿਹਨਤ ਕੀਤੀ। ਮੇਰੀ ਮਿਹਨਤ ਨੂੰ ਦੇਖਦੇ ਹੋਏ ਪਾਰਟੀ ਨੇ ਮੈਨੂੰ ਦੇਖੋ ਮਾਲਵਾ ਜ਼ੋਨ ਦੀ ਜ਼ਿੰਮੇਵਾਰੀ ਦਿੱਤੀ ਆ। ਹੋਰ ਵੀ ਜਿਹੜੇ ਸਾਡੇ ਯੂਥ ਵਾਲੇ ਨੇ ਉਹਨਾਂ ਨੂੰ ਬੜਾ ਮਾਣ ਸਨਮਾਨ ਦਿੱਤਾ। ਅਸੀਂ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਆ ਕੇ ਸਾਡੀ ਯੂਥ ਦੀ ਬਾਂਹ ਫੜੀ ਆ, ਦੀਪਕ ਚੌਹਾਨ ਜੀ, ਜਿਨ੍ਹਾਂ ਨੇ ਹਮੇਸ਼ਾ ਪਰਦੇ ਦੇ ਪਿੱਛੇ ਰਹਿ ਕੇ ਯੂਥ ਨੂੰ ਮੋਟੀਵੇਟ ਕੀਤਾ, ਸਾਡੇ ਹੋਰ ਵੀ ਜਿਹੜੇ ਵਿੰਗ ਆ ਉਹਨਾਂ ਨੂੰ ਮੋਟੀਵੇਟ ਕੀਤਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਪਰਮਿੰਦਰ ਜੀ, ਤੁਹਾਡੀ ਤਰਨਤਾਰਨ ਹਲਕੇ ਦੇ ਕਿੰਨੇ ਪਿੰਡਾਂ 'ਚ ਡਿਊਟੀ ਲੱਗੀ ਸੀ, ਉਹਨਾਂ ਪਿੰਡਾਂ ਦਾ ਰਿਜ਼ਲਟ ਕੀ ਨਿਕਲਿਆ?
ਮੇਰੇ ਕੋਲ ਬਾਈ ਜੀ ਛੇ ਪਿੰਡਾਂ ਦੇ ਵਿੱਚ ਮੇਰੀ ਯੂਥ ਵਿੰਗ ਵੱਲੋਂ ਡਿਊਟੀ ਲੱਗੀ ਸੀ। ਜਿਹੜੇ ਛੇ ਪਿੰਡਾਂ 'ਚ ਡਿਊਟੀ ਲੱਗੀ ਸੀ, ਉਹਨਾਂ ਦੇ ਵਿੱਚ ਸਾਡੀ ਵਧੀਆ ਲੀਡ ਰਹੀ ਹੈ। ਅਸੀਂ ਉਹ ਸਾਰੇ ਛੇ ਦੇ ਛੇ ਪਿੰਡ ਜਿੱਤੇ ਹਾਂ।
ਅੱਛਾ, ਸਾਰੇ ਇਹ ਗੱਲ ਕਹਿ ਰਹੇ ਸੀ ਕਿ ਸਤਾਈ ਤੋਂ ਪਹਿਲਾਂ ਸੈਮੀਫਾਈਨਲ ਹੈ, ਜਿਹੜੀ ਪਾਰਟੀ ਜਿੱਤੂਗੀ ਉਸ ਦੀ ਵੇਵ ਬਣ ਬਣੂਗੀ। ਕੀ ਲੱਗਦਾ ਹੁਣ ਆਮ ਆਦਮੀ ਪਾਰਟੀ ਦੀ ਵੇਵ ਹੈ ਉਹ ਬਣਦੀ ਹੋਈ ਨਜ਼ਰ ਆਵੇਗੀ? ਔਰ ਅੱਗੇ ਦੀ ਯੂਥ ਦੀ ਰਣਨੀਤੀ ਕੀ ਹੈ, ਅੱਗੇ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਕੰਮ ਕੀਤਾ ਜਾ ਰਿਹਾ ਪਾਰਟੀ ਦੇ ਲਈ?
ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਆ, ਵਧੀਆ ਲੀਡ ਤੇ ਤੇ ਵਧੀਆ ਸੀਟਾਂ ਦੇ ਨਾਲ ਅਸੀਂ ਜਿੱਤਾਂਗੇ। ਪੰਜਾਬ ਦੇ ਵਿੱਚ ਅਸੀਂ ਹਰ ਇੱਕ ਹਲਕੇ ਦੇ ਵਿੱਚ ਹਲਕਾ ਲੈਵਲ ਤੇ ਅਸੀਂ ਬਲਾਕ ਪ੍ਰਧਾਨਾਂ ਨੂੰ ਜ਼ਿੰਮੇਵਾਰੀਆਂ ਦੇ ਰਹੇ ਹਾਂ, ਹਲਕਾ ਪ੍ਰਧਾਨਾਂ ਨੂੰ ਜ਼ਿੰਮੇਵਾਰੀਆਂ ਦੇ ਰਹੇ ਹਾਂ। ਉਸ ਤੋਂ ਬਾਅਦ ਹਰ ਇੱਕ ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ ਕੋਆਰਡੀਨੇਟਰ ਲਾਏ ਹੋਏ ਆ। ਇਕੱਤੀ ਸੌ ਇਕੱਤੀ ਸੌ ਜਿਹੜੇ ਅਸੀਂ ਖੇਡ ਮੈਦਾਨ ਆ ਪੰਜਾਬ ਦੇ ਵਿੱਚ, ਅਸੀਂ ਸਾਰੀਆਂ ਵਿਧਾਨ ਸਭਾ ਦੇ ਵਿੱਚ ਆ ਗਏ ਹੋਏ ਨੇ, ਉਹਨਾਂ ਮੈਦਾਨਾਂ ਦੇ ਵਿੱਚ ਟੀਮਾਂ ਤਿਆਰ ਨੇ, ਸਾਰਿਆਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾ ਰਿਹਾ। ਜਿਹੜਾ ਯੂਥ ਆ, ਇਸ ਇਸ ਯੂਥ ਦਾ ਬੜਾ ਵੱਡਾ ਰੋਲ ਰਹੂਗਾ ਵੀ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਆ, ਮੈਂ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ ਵੀ ਯੂਥ ਦੇ ਸਿਰ ਤੇ ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਆਪਣੀ ਜਿੱਤ ਯਕੀਨੀ ਹੋਊਗੀ।
ਅੱਛਾ, ਜਿਮਨੀ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਤੁਹਾਡੀ ਸਰਕਾਰ ਤੇ ਜਾਂ ਤੁਹਾਡੀ ਪਾਰਟੀ ਦੇ ਵਿਰੋਧੀਆਂ ਦੇ ਵੱਲੋਂ ਬੜੇ ਸਵਾਲ ਚੱਕੇ ਗਏ, ਕਹਿੰਦੇ ਸ਼ਰੇਆਮ ਧੱਕਾ ਕੀਤਾ ਜਾ ਰਿਹਾ, ਸਰਕਾਰੀ ਤੰਤਰ ਵਰਤਿਆ ਜਾ ਰਿਹਾ, ਇਹ ਚੋਣ ਆਮ ਆਦਮੀ ਪਾਰਟੀ ਨਹੀਂ ਲੜ ਰਹੀ, ਪੁਲਿਸ ਲੜ ਰਹੀ ਹੈ।
ਇਹ ਜਿਹੜੀ ਜਦੋਂ ਹਾਰਦੇ ਹੋਈਏ ਨਾ, ਬੰਦਾ ਬੁਖਲਾ ਜਾਂਦਾ। ਇਹ ਜਿਹੜੀਆਂ ਦੂਜੀਆਂ ਪਾਰਟੀਆਂ ਬੁਖਲਾਈਆਂ ਹੋਈਆਂ ਸੀ, ਇਸ ਕਰਕੇ ਇਦਾਂ ਦੇ ਪੁੱਠੇ ਸਿੱਧੇ ਬਿਆਨ ਦੇ ਰਹੇ ਸੀ।
ਤੁਹਾਡੀ ਸਰਕਾਰ ਵੱਲੋਂ ਕੋਈ ਧੱਕਾ ਨਹੀਂ ਕੀਤਾ?
ਬਿਲਕੁਲ ਧੱਕਾ ਨਹੀਂ ਕੀਤਾ ਗਿਆ, ਬਿਲਕੁਲ ਪੀਸਫੁਲ ਇਲੈਕਸ਼ਨ ਹੋਏ ਨੇ। ਲੋਕਾਂ ਨੇ ਵੋਟ ਜਿਹੜੀ ਆ ਤਰੱਕੀ ਨੂੰ ਵੋਟ ਪਾਈ ਆ।
ਧੰਨਵਾਦ। ਸੋ ਬਿਲਕੁਲ ਇਹ ਸਨ ਮਾਲਵਾ ਜ਼ੋਨ ਸੈਂਟਰਲ ਥ੍ਰੀ ਦੇ ਪ- ਪ੍ਰਧਾਨ ਪਰਮਿੰਦਰ ਸਿੰਘ ਸੰਧੂ, ਜਿਨ੍ਹਾਂ ਦੇ ਵੱਲੋਂ ਹਲਕਾ ਤਰਨਤਾਰਨ ਦੇ ਲੋਕਾਂ ਦਾ ਧੰਨਵਾਦ ਕੀਤਾ ਗਿਆ ਔਰ ਕਹਿੰਦੇ ਹੋਏ ਨਜ਼ਰ ਆਉਂਦੇ ਕਿ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਨੂੰ, ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਕੰਮਾਂ ਨੂੰ ਲੋਕਾਂ ਨੇ ਜਿਹੜੀ ਹੈ ਮੋਹਰ ਲਾਈ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।